ਚੰਗੇ ਭਲੇ ਮੁੰਡੇ ਨੇ, ਕਹਿੰਦੇ ਸਾਨੂੰ ਕੁੜੀਆਂ ਵਾਲੀ ਫੀਲਿੰਗ ਆਉਂਦੀ ਹੈ, ਕੁੜੀਆਂ ਬਣੀ ਜਾਂਦੇ ਨੇ।
ਤਾਂ ਸਾਰਾ ਜੀ ਸਟੂਲਾ ਗੈਂਗ ਆ, ਮੈਂ ਤਾਂ ਉਹਨਾਂ ਨੂੰ ਸਟੂਲਾ ਗੈਂਗ ਆਹਨਾ।
ਹੂੰ
ਕੀ ਤੈਨੂੰ ਭੀੜ ਪਈ ਵੇ ਮਰਦੋ ਬਣਿਆ ਜਨਾਨਾ, ਇਹ ਤਾਂ ਮਰਦ ਤੋਂ ਜਨਾਨੇ ਬਣ ਗਏ।
ਹੂੰ
ਇਹ ਵੀ ਇੱਕ ਦਰਿਆ ਵਗ ਗਿਆ ਆਪਣੇ ਪੰਜਾਬ 'ਚ। ਕੋਈ ਉਹਨਾਂ ਦੇ ਟੀਕਾ ਟੱਲਾ ਹੀ ਲਵਾ ਦੇਣ ਹਨਾ, ਬਈ ਉਹਨਾਂ ਦਾ ਦਿਮਾਗ ਸਹੀ ਹੋ ਜੇ।
ਅੱਜ ਕੱਲ੍ਹ ਨਾ ਪੰਜਾਬ 'ਚ ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਚੰਗੇ ਭਲੇ ਮੁੰਡੇ ਨੇ, ਕਹਿੰਦੇ ਸਾਨੂੰ ਕੁੜੀਆਂ ਵਾਲੀ ਫੀਲਿੰਗ ਆਉਂਦੀ ਹੈ, ਕੁੜੀਆਂ ਬਣੀ ਜਾਂਦੇ ਨੇ, ਇਹੋ ਜਿਹੇ ਕੱਪੜੇ ਪਾਉਂਦੇ ਨੇ ਵੀ ਦੇਖ ਕੇ ਚੰਗੀ ਭਲੀ ਕੁੜੀ ਮੁੰਡੇ ਨੂੰ ਸ਼ਰਮ ਆਉਂਦੀ ਆ ਵੀ ਇਹ ਚੰਗੇ ਭਲੇ ਗੱਭਰੂ ਜਵਾਨ ਮੁੰਡੇ ਆ ਕਿੱਧਰ ਨੂੰ ਤੁਰੀ ਜਾਂਦੇ ਨੇ।
ਉਹ ਤਾਂ ਸਾਰਾ ਜੀ ਸਟੂਲਾ ਗੈਂਗ ਆ, ਮੈਂ ਤਾਂ ਉਹਨਾਂ ਨੂੰ ਸਟੂਲਾ ਗੈਂਗ ਆਹਨਾ ਹੁੰਦਾ ਹਨਾ।
ਹੂੰ ਲੱਖਾਂ ਸਿਧਾਣਾ ਕਹਿੰਦੇ ਆ।
ਹਾਂ, ਕਿਉਂਕਿ ਇਹ ਵੀ ਇੱਕ ਦਰਿਆ ਵਗ ਗਿਆ ਆਪਣੇ ਪੰਜਾਬ 'ਚ।
ਹੂੰ
ਇਹ ਨਾ ਸੀ ਅੱਗੇ ਵੀ ਪਿੰਡਾਂ 'ਚ, ਇਹ ਕੋਈ ਆਏ ਨਹੀਂ ਅੱਜ ਦੇ ਹੀ ਆ, ਵੀ ਵੇਖਣ 'ਚ ਪਿੰਡਾਂ 'ਚ ਪਹਿਲਾਂ ਵੀ ਮਿਲਦੇ ਸੀ,
ਹੂੰ ਹੂੰ
ਦੋ ਹਜ਼ਾਰ ਦੋ 'ਚ, ਦੋ ਹਜ਼ਾਰ ਪੰਜ ਸੱਤ 'ਚ ਸੀਗੇ। ਪਰ ਉਹ ਟਾਈਮ ਕੀ ਸੀਗਾ, ਉਹ ਟਾਈਮ ਨਾ ਤਾਂ ਟਿਕਟੋਕ ਸੀ, ਟਿਕਟੋਕ ਵੀ ਮੇਰੇ ਖਿਆਲ ਨਾਲ ਸੱਤ ਖਣੀਆਂ ਅੱਠ 'ਚ ਆਈ ਆ, ਅੱਠ 'ਚ ਆਈ ਆ, ਨਹੀਂ ਅੱਠ ਅੱਠ ਨੌ 'ਚ ਆ ਗਿਆ ਸੀਗਾ, ਬਸ ਇਹ ਤਿੰਨ ਚਾਰ ਕੁ ਸਾਲ ਚੱਲਿਆ।
ਕਰੋਨਾ ਕੁ 'ਚ ਹੀ ਆਈ ਹੈ। ਜੀ। ਹੂੰ
ਉਦੋਂ ਇਹ ਚੀਜ਼ਾਂ ਨੂੰ ਲੋਕ ਵੇਂਹਦੇ ਨਹੀਂ ਸੀ। ਹੁਣ ਇੰਟਰਨੈਟ ਦਾ ਜ਼ਮਾਨਾ, ਕਿੰਨੇ ਐਪ ਚੱਲਦੇ ਆ, ਚਾਹੇ ਤੁਸੀਂ ਮੌਜ ਲਾ ਲਓ, ਸਨੈਪਚੈਟ ਲਾ ਲਓ, ਚਾਹੇ Instagram ਲਾ ਲਓ, Facebook, YouTube, ਇਹ ਉਹਦੇ 'ਤੇ ਬਸ ਉਹ ਜਨਾਨੀਆਂ ਵਾਲੇ ਲੱਛਣ ਕਰਕੇ ਵਿੱਚ ਆਪਦਾ ਨੰਬਰ ਵੀ ਦੇ ਜਾਂਦੇ ਆ, ਮੁੰਡਿਆਂ ਨੂੰ ਭਰਮਾਉਂਦੇ ਆ, ਉਹਨਾਂ ਤੋਂ ਪੈਸਾ ਵੀ ਖਾਂਦੇ ਆ।
ਹੂੰ ਹੂੰ ਹੂੰ
ਇਹ ਚੀਜ਼ ਸਟੂਲਾ ਗੈਂਗ ਆ, ਇੱਕ ਦਰਿਆ ਹੀ ਵਗ ਗਿਆ ਪੰਜਾਬ 'ਚ।
ਹੂੰ
ਇਹਨਾਂ ਨੂੰ ਕਿਤੇ ਨਾ ਕਿਤੇ ਨੱਥ ਸਰਕਾਰ ਨੂੰ ਹੀ ਪਾਉਣੀ ਪਊਗੀ। ਬਹੁਤ ਗਲਤ ਆ। ਆਹਦੇ ਤਾਂ ਹੁੰਦੇ ਕੀ ਤੈਨੂੰ ਭੀੜ ਪਈ ਵੇ ਮਰਦੋ ਬਣਿਆ ਜਨਾਨਾ, ਇਹ ਤਾਂ ਮਰਦ ਤੋਂ ਜਨਾਨੇ ਬਣ ਗਏ।
ਹੂੰ
ਕਈਆਂ ਨੇ ਤਾਂ ਆਪਰੇਟ ਕਰਾ ਕੇ ਮੰਨ ਕੇ ਚੱਲੋ ਜੈਂਡਰ ਹੀ ਚੇਂਜ ਕਰ ਲਿਆ।
ਹੂੰ ਇਹ ਸਾ ਇਹ ਸਾਡਾ ਪੰਜਾਬ ਨਹੀਂ ਸੀ, ਇਹ ਜਿਹੜਾ ਬਣ ਗਿਆ ਪੰਜਾਬ।
ਹਾਂ, ਇਹ ਕਲਚਰ ਆਪਣੇ ਥੋੜ੍ਹਾ ਜਿਹਾ ਬਾਹਰਲੀਆਂ ਅਦਰ ਸਟੇਟਾਂ ਵਾਲਾ ਆ ਗਿਆ।
ਹੂੰ ਮੈਨੂੰ ਤਾਂ ਉਸ ਚੀਜ਼ 'ਤੇ ਹਾਸਾ ਆਉਂਦਾ ਹੁੰਦਾ, ਚੰਗੇ ਭਲੇ ਇੱਦਾਂ ਦੇ ਬਣ ਕੇ, ਮੁੰਡੇ ਤੋਂ ਕੁੜੀਆਂ ਬਣ ਕੇ ਤੇ ਪੋਡਕਾਸਟ ਕਰਨਗੇ ਤੇ ਸਾਡੇ ਅਸੀਂ ਆਹ ਬ੍ਰੈਂਡ ਦੇ ਕੱਪੜੇ ਪਾਉਂਦੇ ਹਾਂ, ਸਾਡੇ ਬੈਗ 'ਚ ਆਹ ਚੀਜ਼ ਪਈ ਹੁੰਦੀ ਹੈ, ਆਹ ਪਰਫਿਊਮ ਪਿਆ ਹੁੰਦਾ, ਵੀ ਇਹ ਇਹ ਕੀ ਚੱਲਦਾ ਪਿਆ ਸਿਸਟਮ।
ਵੇਖੋ, ਪਰਫਿਊਮ ਬ੍ਰਾਂਡ ਕੁਛ ਨਹੀਂ ਕਰਦੇ। ਜਦੋਂ ਤੁਸੀਂ ਜਿਹੜੀ ਤੁਹਾਨੂੰ ਮਹਾਰਾਜ ਨੇ ਦੇਹ ਦਿੱਤੀ ਹੋਈ ਆ ਅਤੇ ਤੁਸੀਂ ਇੱਥੇ ਮਰਦ ਬਣ ਕੇ ਆਏ ਅਤੇ ਉਹਨੂੰ ਤਾਂ ਤੁਸੀਂ ਜਨਾਨੇ ਬਣ ਗਏ, ਜਨਾਨੀ ਰੂਪ 'ਚ ਆ ਗਏ ਹੈ ਨਾ, ਅਤੇ ਫਿਰ ਇਹ ਬ੍ਰੈਂਡ ਬਰੂੰਡ ਤੁਹਾਡੇ 'ਤੇ ਕੁਛ ਨਹੀਂ ਕਰਦੇ।
ਹੂੰ ਹੂੰ ਹੂੰ
ਉਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਕਿਤੇ ਨੱਥ ਪਾਉਣੀ ਉਹਨਾਂ 'ਤੇ, ਕੋਈ ਉਹਨਾਂ ਦੇ ਟੀਕਾ ਟੱਲਾ ਹੀ ਲਵਾ ਦੇਣ ਹੈ ਨਾ, ਬਈ ਉਹਨਾਂ ਦਾ ਦਿਮਾਗ ਸਹੀ ਹੋ ਜੇ।
ਸਹੀ ਗੱਲ। ਹੂੰ ਹੂੰ
ਦਿਮਾਗ ਬਹੁਤ ਗਲਤ ਪਾਸੇ, ਅਗਾਂਹ ਹੋਰ ਬੱਚਿਆਂ 'ਤੇ ਵੀ ਅਸਰ ਪੈਂਦਾ।
ਹੂੰ
ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਇਹਦੇ 'ਤੇ ਇੱਕ ਵੱਡੇ ਕਿਸੇ ਅਫਸਰਾਂ ਨੂੰ ਸਟੈਂਡ ਲੈਣਾ ਚਾਹੀਦਾ।
ਚੰਗੇ ਭਲੇ ਮੁੰਡੇ ਨੇ, ਕਹਿੰਦੇ ਸਾਨੂੰ ਕੁੜੀਆਂ ਵਾਲੀ ਫੀਲਿੰਗ ਆਉਂਦੀ ਹੈ, ਕੁੜੀਆਂ ਬਣੀ ਜਾਂਦੇ ਨੇ।
ਤਾਂ ਸਾਰਾ ਜੀ ਸਟੂਲਾ ਗੈਂਗ ਆ, ਮੈਂ ਤਾਂ ਉਹਨਾਂ ਨੂੰ ਸਟੂਲਾ ਗੈਂਗ ਆਹਨਾ।
ਹੂੰ
ਕੀ ਤੈਨੂੰ ਭੀੜ ਪਈ ਵੇ ਮਰਦੋ ਬਣਿਆ ਜਨਾਨਾ, ਇਹ ਤਾਂ ਮਰਦ ਤੋਂ ਜਨਾਨੇ ਬਣ ਗਏ।
ਹੂੰ
ਇਹ ਵੀ ਇੱਕ ਦਰਿਆ ਵਗ ਗਿਆ ਆਪਣੇ ਪੰਜਾਬ 'ਚ। ਕੋਈ ਉਹਨਾਂ ਦੇ ਟੀਕਾ ਟੱਲਾ ਹੀ ਲਵਾ ਦੇਣ ਹਨਾ, ਵੀ ਉਹਨਾਂ ਦਾ ਦਿਮਾਗ ਸਹੀ ਹੋ ਜੇ।
ਅੱਜ ਕੱਲ੍ਹ ਨਾ ਪੰਜਾਬ 'ਚ ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਚੰਗੇ ਭਲੇ ਮੁੰਡੇ ਨੇ, ਕਹਿੰਦੇ ਸਾਨੂੰ ਕੁੜੀਆਂ ਵਾਲੀ ਫੀਲਿੰਗ ਆਉਂਦੀ ਹੈ, ਕੁੜੀਆਂ ਬਣੀ ਜਾਂਦੇ ਨੇ, ਇਹੋ ਜਿਹੇ ਕੱਪੜੇ ਪਾਉਂਦੇ ਨੇ ਵੀ ਦੇਖ ਕੇ ਚੰਗੀ ਭਲੀ ਕੁੜੀ ਮੁੰਡੇ ਨੂੰ ਸ਼ਰਮ ਆਉਂਦੀ ਆ ਵੀ ਇਹ ਚੰਗੇ ਭਲੇ ਗੱਭਰੂ ਜਵਾਨ ਮੁੰਡੇ ਆ ਕਿੱਧਰ ਨੂੰ ਤੁਰੀ ਜਾਂਦੇ ਨੇ।
ਉਹ ਤਾਂ ਸਾਰਾ ਜੀ ਸਟੂਲਾ ਗੈਂਗ ਆ, ਮੈਂ ਤਾਂ ਉਹਨਾਂ ਨੂੰ ਸਟੂਲਾ ਗੈਂਗ ਆਹਨਾ ਹੁੰਦਾ ਹਨਾ।
ਹੂੰ। ਲੱਖਾ ਸਿਧਾਣਾ ਕਹਿੰਦੇ ਆ।
ਹਾਂ, ਕਿਉਂਕਿ ਇਹ ਵੀ ਇੱਕ ਦਰਿਆ ਵਗ ਗਿਆ ਆਪਣੇ ਪੰਜਾਬ 'ਚ।
ਹੂੰ।
ਇਹ ਨਾ ਸੀ ਅੱਗੇ ਵੀ ਪਿੰਡਾਂ 'ਚ, ਇਹ ਕੋਈ ਆਏ ਨਹੀਂ ਅੱਜ ਦੇ ਹੀ ਆ ਵੀ, ਵੇਖਣ 'ਚ ਪਿੰਡਾਂ 'ਚ ਪਹਿਲਾਂ ਵੀ ਮਿਲਦੇ ਸੀ,
ਹੂੰ। ਹੂੰ।
ਦੋ ਹਜ਼ਾਰ ਦੋ 'ਚ, ਦੋ ਹਜ਼ਾਰ ਪੰਜ ਸੱਤ 'ਚ ਸੀਗੇ। ਪਰ ਉਹ ਟਾਈਮ ਕੀ ਸੀਗਾ, ਉਹ ਟਾਈਮ ਨਾ ਤਾਂ ਟਿਕਟੋਕ ਸੀ, ਟਿਕਟੋਕ ਵੀ ਮੇਰੇ ਖਿਆਲ ਨਾਲ ਸੱਤ ਖਣੀਆਂ ਅੱਠ 'ਚ ਆਈ ਆ, ਅੱਠ 'ਚ ਆਈ ਆ, ਨਹੀਂ ਅੱਠ ਅੱਠ ਨੌ 'ਚ ਆ ਗਿਆ ਸੀਗਾ, ਬਸ ਇਹ ਤਿੰਨ ਚਾਰ ਕੁ ਸਾਲ ਚੱਲਿਆ।
ਕਰੋਨਾ ਕੁ 'ਚ ਹੀ ਆਈ ਹੈ। ਜੀ। ਹੂੰ।
ਉਦੋਂ ਇਹ ਚੀਜ਼ਾਂ ਨੂੰ ਲੋਕ ਵੇਂਹਦੇ ਨਹੀਂ ਸੀ।
ਹੂੰ।
ਹੁਣ ਇੰਟਰਨੈਟ ਦਾ ਜ਼ਮਾਨਾ, ਕਿੰਨੇ ਐਪ ਚੱਲਦੇ ਆ, ਚਾਹੇ ਤੁਸੀਂ ਮੌਜ ਲਾ ਲਓ, ਸਨੈਪਚੈਟ ਲਾ ਲਓ, ਚਾਹੇ Instagram ਲਾ ਲਓ, Facebook, YouTube, ਇਹ ਉਹਦੇ 'ਤੇ ਬਸ ਉਹ ਜਨਾਨੀਆਂ ਵਾਲੇ ਲੱਛਣ ਕਰਕੇ ਵਿੱਚ ਆਪਦਾ ਨੰਬਰ ਵੀ ਦੇ ਜਾਂਦੇ ਆ, ਮੁੰਡਿਆਂ ਨੂੰ ਭਰਮਾਉਂਦੇ ਆ, ਉਹਨਾਂ ਤੋਂ ਪੈਸਾ ਵੀ ਖਾਂਦੇ ਆ।
ਹੂੰ। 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 ਹੂੰ।
ਇਹ ਚੀਜ਼ ਸਟੂਲਾ ਗੈਂਗ ਆ, ਇੱਕ ਦਰਿਆ ਹੀ ਵਗ ਗਿਆ ਪੰਜਾਬ 'ਚ।
ਹੂੰ।
ਇਹਨਾਂ ਨੂੰ ਕਿਤੇ ਨਾ ਕਿਤੇ ਨੱਥ ਸਰਕਾਰ ਨੂੰ ਹੀ ਪਾਉਣੀ ਪਊਗੀ। ਬਹੁਤ ਗਲਤ ਆ। ਆਹਦੇ ਤਾਂ ਹੁੰਦੇ ਕੀ ਤੈਨੂੰ ਭੀੜ ਪਈ ਵੇ ਮਰਦੋ ਬਣਿਆ ਜਨਾਨਾ, ਇਹ ਤਾਂ ਮਰਦ ਤੋਂ ਜਨਾਨੇ ਬਣ ਗਏ।
ਹੂੰ।
ਕਈਆਂ ਨੇ ਤਾਂ ਆਪਰੇਟ ਕਰਾ ਕੇ ਮੰਨ ਕੇ ਚੱਲੋ ਜੈਂਡਰ ਹੀ ਚੇਂਜ ਕਰ ਲਿਆ।
ਹੂੰ। ਇਹ ਸਾ ਇਹ ਸਾਡਾ ਪੰਜਾਬ ਨਹੀਂ ਸੀ, ਇਹ ਜਿਹੜਾ ਬਣ ਗਿਆ ਪੰਜਾਬ।
ਹਾਂ, ਇਹ ਕਲਚਰ ਆਪਣੇ ਥੋੜ੍ਹਾ ਜਿਹਾ ਬਾਹਰਲੀਆਂ ਅਦਰ ਸਟੇਟਾਂ ਵਾਲਾ ਆ ਗਿਆ।
ਹੂੰ। ਮੈਨੂੰ ਤਾਂ ਉਸ ਚੀਜ਼ 'ਤੇ ਹਾਸਾ ਆਉਂਦਾ ਹੁੰਦਾ, ਚੰਗੇ ਭਲੇ ਇੱਦਾਂ ਦੇ ਬਣ ਕੇ, ਮੁੰਡੇ ਤੋਂ ਕੁੜੀਆਂ ਬਣ ਕੇ ਤੇ ਪੋਡਕਾਸਟ ਕਰਨਗੇ ਤੇ ਸਾਡੇ ਅਸੀਂ ਆਹ ਬ੍ਰੈਂਡ ਦੇ ਕੱਪੜੇ ਪਾਉਂਦੇ ਹਾਂ, ਸਾਡੇ ਬੈਗ 'ਚ ਆਹ ਚੀਜ਼ ਪਈ ਹੁੰਦੀ ਹੈ, ਆਹ ਪਰਫਿਊਮ ਪਿਆ ਹੁੰਦਾ, ਵੀ ਇਹ ਇਹ ਕੀ ਚੱਲਦਾ ਪਿਆ ਸਿਸਟਮ।
ਵੇਖੋ, ਪਰਫਿਊਮ ਬ੍ਰਾਂਡ ਕੁਛ ਨਹੀਂ ਕਰਦੇ। ਜਦੋਂ ਤੁਸੀਂ ਜਿਹੜੀ ਤੁਹਾਨੂੰ ਮਹਾਰਾਜ ਨੇ ਦੇਹ ਦਿੱਤੀ ਹੋਈ ਆ ਤੇ ਤੁਸੀਂ ਇੱਥੇ ਮਰਦ ਬਣ ਕੇ ਆਏ ਤੇ ਉਹਨੂੰ ਤਾਂ ਤੁਸੀਂ ਜਨਾਨੇ ਬਣ ਗਏ, ਜਨਾਨੀ ਰੂਪ ਚ ਆ ਗਏ ਹਨਾ, ਤੇ ਫਿਰ ਇਹ ਬ੍ਰਾਂਡ ਬਰੂੰਡ ਤੁਹਾਡੇ ਤੇ ਕੁਛ ਨਹੀਂ ਕਰਦੇ।
ਹੂੰ। ਹੂੰ। ਹੂੰ।
ਉਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਕਿਤੇ ਨੱਥ ਪਾਉਣੀ ਉਹਨਾਂ ਤੇ, ਕੋਈ ਉਹਨਾਂ ਦੇ ਟੀਕਾ ਟੱਲਾ ਹੀ ਲਵਾ ਦੇਣ ਹਨਾ, ਬਈ ਉਹਨਾਂ ਦਾ ਦਿਮਾਗ ਸਹੀ ਹੋ ਜੇ।
ਸਹੀ ਗੱਲ। ਹੂੰ।
ਦਿਮਾਗ ਬਹੁਤ ਗਲਤ ਪਾਸੇ ਗਾਂਹ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ।
ਹੂੰ। ਹੂੰ।
ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਇਹਦੇ ਤੇ ਇੱਕ ਵੱਡੇ ਕਿਸੇ ਅਫਸਰਾਂ ਨੂੰ ਸਟੈਂਡ ਲੈਣਾ ਚਾਹੀਦਾ।